ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਪੂਰੀ ਦੁਨੀਆ ਜਾਣਦੀ ਹੈ ਕਿ ਭਾਰਤ ਦੇਸ਼ ਬਦਲ ਚੁੱਕਿਆ ਹੈ। ਭਾਰਤ ਦੇਸ਼ ਹੁਣ ਕਾਫੀ ਤਾਕਤਵਰ ਹੈ, ਕਾਫੀ ਮਜ਼ਬੂਤ ਹੈ। ਇਹ ਦੁਨੀਆ ਦਾ ਹਰ ਦੇਸ਼ ਜਾਣਦਾ ਹੈ। ਦੁਨੀਆ ਦਾ ਹਰ ਦੇਸ਼ ਭਾਰਤ ਦੀ ਸ਼ਕਤੀ ਤੋਂ, ਭਾਰਤ ਦੇ ਤਾਕਤ ਤੋਂ ਕਾਫੀ ਵਾਕਫ ਹੈ, ਕਿਉਂਕਿ ਜਦੋਂ ਜਦੋਂ ਵੀ ਭਾਰਤ ਨੂੰ ਆਪਣੀ ਤਾਕਤ ਦਿਖਾਉਣ ਦੀ ਲੋੜ ਪਈ ਹੈ, ਭਾਰਤ ਨੇ ਆਪਣੀ ਤਾਕਤ ਵੀ ਦਿਖਾਈ ਹੈ। ਭਾਰਤ ਹਮੇਸ਼ਾ ਸ਼ਾਂਤੀ ਪ੍ਰਿਯ ਦੇਸ਼ ਰਿਹਾ ਹੈ। ਭਾਰਤ ਨੇ ਹਮੇਸ਼ਾ ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ। ਪਰ ਪਹਿਲਗਾਮ ਵਿੱਚ 22 ਅਪ੍ਰੈਲ ਨੂੰ ਜੋ ਦਰਦਨਾਕ ਘਟਨਾ ਵਾਪਰੀ, ਜੋ ਪਾਕਿਸਤਾਨ ਸਮਰਥਕ ਆਤੰਕਵਾਦੀਆਂ ਨੇ ਜੋ ਇਸ ਦਰਦ ਭਰੀ ਘਟਨਾ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ 26 ਪਰਯਟਕਾਂ ਦੀ ਹੱਤਿਆ ਕਰ ਦਿੱਤੀ ਗਈ। ਹੱਤਿਆ ਕਰਨ ਤੋਂ ਬਾਅਦ ਦੇਸ਼ ਦੇ ਲੋਕਾਂ ਵਿੱਚ ਪਾਕਿਸਤਾਨ ਦੇ ਪ੍ਰਤੀ ਗੁੱਸਾ ਸੀ, ਗੁੱਸਾ ਸੀ। ਹਾਲਾਤ ਵੀ ਕਾਫੀ ਇੱਦਾਂ ਦੇ ਬਣ ਰਹੇ ਸਨ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਬਹੁਤ ਕੁਝ ਹੋਵੇਗਾ। ਕਹਿ ਸਕਦੇ ਹਾਂ ਕਿ ਜੰਗ ਹੋਣ ਦੀ ਸੰਭਾਵਨਾ ਤੱਕ ਵੀ ਵਿਅਕਤ ਕੀਤੀਆਂ ਜਾ ਰਹੀਆਂ ਸਨ। ਦੂਜੇ ਪਾਸੇ ਪਾਕਿਸਤਾਨ ਵੀ ਇਸ ਗੱਲ ਨੂੰ ਜਾਣ ਗਿਆ ਸੀ ਕਿ ਭਾਰਤ ਕੁਛ ਨਾ ਕੁਛ ਜ਼ਰੂਰ ਕਰੇਗਾ, ਕਿਉਂਕਿ ਰੂਸ ਨੇ ਵੀ ਕੁਝ ਦਿਨ ਪਹਿਲੇ ਦੱਸ ਦਿੱਤਾ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਭਾਰਤ ਬਹੁਤ ਕੁਝ ਵੱਡਾ ਕਰ ਸਕਦਾ ਹੈ। ਦੋਸਤੋ, 7 ਮਈ ਦੀ ਮੌਕ ਡਰਿਲ ਰੱਖੀ ਗਈ ਸੀ, ਮੌਕ ਡਰਿਲ ਰੱਖੀ ਗਈ ਸੀ। ਇੰਜ ਲੱਗਦਾ ਸੀ ਕਿ ਜੋ ਹੋਏਗਾ 7 ਤੋਂ ਬਾਅਦ ਹੋਏਗਾ, 7 ਮਈ ਤੋਂ ਬਾਅਦ ਹੋਏਗਾ। ਪਰ ਕਹਿੰਦੇ ਕਿ ਮੋਦੀ ਦਾ ਪਿਛਲਾ ਜੋ ਰਿਕਾਰਡ ਦੇਖੀਏ ਤਾਂ ਮੋਦੀ ਆਪਣੇ ਕੰਮਾਂ ਤੋਂ ਚੁਕਾਉਂਦੇ ਨੇ, ਚੁਕਾ ਦਿੰਦੇ ਨੇ ਕਿ ਜੋ ਸੋਚ ਵੀ ਨਹੀਂ ਸਕਦਾ, ਮੋਦੀ ਉਹ ਕੰਮ ਕਰਕੇ ਦਿਖਾ ਦਿੰਦੇ ਨੇ। ਇਸ ਵਾਰ 6 ਮਈ ਦੀ ਰਾਤ ਨੂੰ ਭਾਰਤੀ ਸੈਨਾਵਾਂ ਨੇ ਜੋ ਪਾਕਿਸਤਾਨ ਦੇ ਵਿੱਚ ਘੁਸ ਕੇ, ਪੀਓਕੇ ਦੇ ਵਿੱਚ ਘੁਸ ਕੇ ਆਤੰਕਵਾਦੀ ਜਿਹੜੇ ਠਿਕਾਣੇ ਨੇ, ਉਹਨਾਂ ਨੂੰ ਨੇਸਤ ਨਾਬੂਦ ਕਰ ਦਿੱਤਾ। ਪਾਕਿਸਤਾਨ ਦੇਖਦਾ ਹੀ ਰਹਿ ਗਿਆ, ਭਾਰਤੀ ਸੈਨਾਵਾਂ ਆਪਣਾ ਕੰਮ ਕਰਕੇ ਆ ਗਈਆਂ, ਆਤੰਕੀ ਠਿਕਾਣਿਆਂ ਨੂੰ ਨੇਸਤ ਨਾਬੂਦ ਕਰਕੇ ਆ ਗਈਆਂ। ਦੱਸਿਆ ਜਾਂਦਾ ਹੈ ਕਿ 9 ਆਤੰਕੀ ਠਿਕਾਣਿਆਂ ਤੇ ਇਹ ਹਮਲੇ ਕੀਤੇ ਗਏ ਤੇ ਕਾਫੀ ਆਤੰਕਵਾਦੀ ਮਾਰੇ ਗਏ। ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਪਾਕਿਸਤਾਨ ਨੇ ਵੀ ਇਹ ਗੱਲ ਨੂੰ ਦੇਖਦੇ ਹੋਏ ਕਿ ਭਾਰਤ ਕੁਛ ਕਰੇਗਾ, ਆਪਣਾ ਏਅਰ ਡਿਫੈਂਸ ਸਿਸਟਮ ਤਿਆਰ ਰੱਖਿਆ ਹੋਇਆ ਸੀ, ਪਰ ਉਹਦਾ ਜਿਹੜਾ ਡਿਫੈਂਸ ਸਿਸਟਮ ਸੀ, ਉਹ ਵੀ ਕਿਸੇ ਕੰਮ ਨਹੀਂ ਆਇਆ, ਕਿਉਂਕਿ ਭਾਰਤ ਦੀ ਯੋਜਨਾ ਅੱਗੇ ਉਹਦਾ ਜਿਹੜਾ ਏਅਰ ਸਿਸਟਮ, ਡਿਫੈਂਸ ਸਿਸਟਮ ਸੀ, ਉਹ ਵੀ ਫੇਲ ਹੋ ਗਿਆ।
ਦੋਸਤੋ, ਜਿਹੜਾ ਭਾਰਤ ਨੇ, ਭਾਰਤੀ ਸੈਨਾਵਾਂ ਨੇ ਪਹਿਲਗਾਮ ਦਾ ਬਦਲਾ ਲੈ ਲਿਆ, ਆਪਰੇਸ਼ਨ ਸਿੰਦੂਰ ਸਫਲ ਹੋ ਗਿਆ। ਪਰ ਇਹ ਵੀ ਗੱਲ ਇੱਥੇ ਦੱਸੀ ਜਾ ਰਹੀ ਹੈ ਕਿ ਇੱਥੇ ਜਿਹੜਾ ਆਪਰੇਸ਼ਨ ਸਿੰਦੂਰ ਇੱਥੇ ਨਹੀਂ ਰੁਕੇਗਾ। ਪਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਦੇ ਕਈ ਇਲਾਕਿਆਂ ਵਿੱਚ ਬੰਬ ਧਮਾਕੇ ਦੇਖਣ ਨੂੰ, ਸੁਣਨ ਨੂੰ ਮਿਲ ਰਹੇ ਨੇ। ਇਹ ਨਹੀਂ ਪਤਾ ਲੱਗ ਰਿਹਾ ਪਾਕਿਸਤਾਨ ਨੂੰ ਕਿ ਉਹ ਇੱਦਾਂ ਦੇ ਬੰਬ ਧਮਾਕੇ ਜੋ ਹੋ ਰਹੇ ਨੇ, ਉਹ ਕੌਣ ਕਰ ਰਿਹਾ ਤੇ ਕੌਣ ਕਰਵਾ ਰਿਹਾ। ਪਾਕਿਸਤਾਨ ਘਬਰਾਇਆ ਹੋਇਆ ਹੈ। ਪਾਕਿਸਤਾਨ ਨੂੰ ਸਮਝ ਨਹੀਂ ਆ ਰਿਹਾ ਉਹ ਕਰੇ ਤੇ ਕੀ ਕਰੇ, ਕਿਉਂਕਿ ਜੋ ਉਹਨੇ ਗਲਤੀ ਕੀਤੀ ਸੀ, ਉਹਦਾ ਖਮਿਆਜਾ ਤਾਂ ਪਾਕਿਸਤਾਨ ਨੂੰ ਜ਼ਰੂਰ ਭੁਗਤਣਾ ਹੀ ਪੈਣਾ ਸੀ। ਦੂਜੇ ਪਾਸੇ ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਪਾਕਿਸਤਾਨ ਵੱਲੋਂ ਭਾਰਤ ਦੇ ਕਰੀਬ 15 ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਭਾਰਤ ਦੇ ਜਿਹੜਾ ਏਅਰ ਡਿਫੈਂਸ ਸਿਸਟਮ ਹੈ, ਉਹਨੇ ਉਹਦੇ ਹਮਲੇ ਨੂੰ ਨਾਕਾਮ ਕਰ ਦਿੱਤਾ। ਦੋਸਤੋ, ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਜਿਹੜਾ ਲਾਹੌਰ ਸਮੇਤ ਹੋਰ ਵੀ ਕਈ ਪਾਕਿਸਤਾਨ ਦੇ ਜਿਹੜਾ ਏਅਰ ਡਿਫੈਂਸ ਸਿਸਟਮ ਹੈ, ਉਹ ਨਸ਼ਟ ਹੋ ਗਏ ਨੇ, ਉਹ ਨਾਕਾਮ ਕਰ ਦਿੱਤੇ ਗਏ ਨੇ। ਦੋਸਤੋ, ਭਾਰਤੀ ਸੈਨਾਵਾਂ ਨੇ ਜੋ ਕੀਤਾ, ਉਹਦੇ ਨਾਲ ਹਰ ਭਾਰਤੀ ਦਾ ਨੂੰ ਗਰਵ ਹੈ। ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨੂੰ ਆਪਣੀਆਂ ਸੈਨਾਵਾਂ ਤੇ ਮਾਣ ਹੈ। ਭਾਰਤੀ ਸੈਨਾਵਾਂ ਦੀ ਇਸ ਕਾਰਵਾਈ ਨੇ ਜਿੱਥੇ ਸਬੂਤ ਮੰਗਣ ਵਾਲਿਆਂ ਨੂੰ ਸਬੂਤ ਦਿਖਾਈ ਦਿੱਤੇ, ਉਹਦੇ ਨਾਲ ਨਾਲ ਹੀ ਪਾਕਿਸਤਾਨ ਨੂੰ ਸਬਕ ਮਿਲਿਆ ਅਤੇ ਦੁਨੀਆ ਨੇ ਵੀ ਭਾਰਤ ਦੀ ਤਾਕਤ ਨੂੰ ਦੇਖਿਆ ਤੇ ਪਹਿਚਾਣਿਆ ਕਿ ਭਾਰਤ ਵਾਕਈ ਅੱਜ ਕਿਤਨਾ ਸ਼ਕਤੀਸ਼ਾਲੀ ਔਰ ਕਿਤਨਾ ਮਜ਼ਬੂਤ ਬਣ ਚੁੱਕਿਆ ਹੈ।